ਦੋਸਤੋ, CPI Ludhiana channel ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅਖਬਾਰਾਂ ਦੀਆਂ ਸੁਰਖੀਆਂ ਚੋਂ ਜੋ ਅਹਿਮ ਖਬਰ ਹੈ, ਉਹਦੇ ਤੇ ਵਿਚਾਰ ਵਟਾਂਦਰਾ ਕਰਦੇ ਹਾਂ, ਉਸ ਖਬਰ ਦੀ ਘੋਖ ਕਰਦੇ ਹਾਂ ਔਰ ਉਸ ਦੇ ਪਿਛਲੀ ਜਿਹੜੀ ਹਕੀਕਤ ਹੈ, ਉਸ ਨੂੰ ਤੁਹਾਡੇ ਸਾਹਮਣੇ ਲਿਆਉਂਦੇ ਹਾਂ। ਅੱਜ ਦੀਆਂ ਖਬਰਾਂ ਦੇ ਵਿੱਚੋਂ ਇੰਡੀਗੋ ਏਅਰਲਾਈਨਜ਼ ਵੱਲੋਂ ਜੋ ਰੱਦ ਕੀਤੀਆਂ ਜਾ ਰਹੀਆਂ ਫਲਾਈਟਾਂ ਔਰ ਜਿਹੜਾ ਮੁਸਾਫਰਾਂ ਨੂੰ ਮੁਸ਼ਕਲ ਆ ਰਹੀ ਹੈ, ਉਸ ਦੇ ਬਾਰੇ ਗੱਲ ਕਰਾਂਗੇ। ਅਖਬਾਰਾਂ ਦੀਆਂ ਖਬਰਾਂ ਮੁਤਾਬਕ ਹੁਣ ਤੱਕ ਤਕਰੀਬਨ 5000 ਫਲਾਈਟ ਜਾਂ ਤਾਂ ਰੱਦ ਕਰ ਦਿੱਤੀਆਂ ਗਈਆਂ ਜਾਂ ਲੇਟ ਕੀਤੀਆਂ ਗਈਆਂ ਔਰ 3 ਲੱਖ ਦੇ ਕਰੀਬ ਜਿਹੜੇ ਹੈ ਮੁਸਾਫਰ ਪ੍ਰਭਾਵਿਤ ਹੋਏ ਹੈ। ਇਹ ਮਸਲਾ ਕੀ ਹੈ, ਇਸ ਬਾਰੇ ਵਿਚਾਰ ਵਟਾਂਦਰਾ ਕਰਾਂਗੇ। ਸਾਡੇ ਨਾਲ ਵਿਸ਼ਲੇਸ਼ਕ ਡਾਕਟਰ ਅਰੁਣ ਮਿੱਤਰਾ ਨੇ, ਉਹਨਾਂ ਤੋਂ ਪੁੱਛਾਂਗੇ ਕਿ ਆਖਿਰਕਾਰ ਇਹ ਮਸਲਾ ਕੀ ਹੈ। ਹਾਂਜੀ ਡਾਕਟਰ ਸਾਹਿਬ।
ਭਾਟੀਆ ਜੀ, ਇੰਡੀਗੋ ਇਸ ਵੇਲੇ ਸਭ ਤੋਂ ਵੱਡੀ ਏਅਰਲਾਈਨ ਕੰਪਨੀ ਹੈ। ਇਸ ਤੋਂ ਪਹਿਲੇ ਏਅਰ ਇੰਡੀਆ ਵੱਡੀ ਕੰਪਨੀ ਹੁੰਦੀ ਸੀ, ਪਰ ਹੌਲੀ ਹੌਲੀ ਸਰਕਾਰ ਦੀਆਂ ਨੀਤੀਆਂ ਦੇ ਮੁਤਾਬਕ ਇਹ ਏਅਰ ਇੰਡੀਆ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸਰਕਾਰ ਨੇ ਆ ਕੇ ਏਅਰ ਇੰਡੀਆ ਨੂੰ ਵੇਚ ਹੀ ਦਿੱਤਾ। ਸੋ ਏਅਰ ਇੰਡੀਆ ਹੁਣ ਟਾਟਾ ਕੋਲ ਹੈ ਤੇ ਇੰਡੀਗੋ ਇਸ ਵੇਲੇ ਸਭ ਤੋਂ ਵੱਡੀ ਫਰਮ ਬਣ ਗਈ। ਇੰਡੀਗੋ ਨੂੰ ਜਹਾਜ਼ ਇੰਨੇ ਜ਼ਿਆਦਾ ਨੇ, ਪਰ ਸਟਾਫ ਦੀ ਕਮੀ ਹੈ। ਇਸ ਕਰਕੇ ਇੰਡੀਗੋ ਨੂੰ 2 ਸਾਲ ਪਹਿਲੇ ਹਿਦਾਇਤ ਦਿੱਤੀ ਗਈ ਸੀ DGCA ਵੱਲੋਂ, ਡਾਇਰੈਕਟਰ ਜਨਰਲ ਸਿਵਲ ਐਵੀਏਸ਼ਨ ਵੱਲੋਂ, ਕਿ ਤੁਸੀਂ ਕੌਮਾਂਤਰੀ ਮਾਨਦੰਡਾਂ ਦੇ ਮੁਤਾਬਕ ਆਪਣੇ ਸਟਾਫ ਦੀ ਜੋ ਹੈ ਭਰਤੀ ਕਰੋ। ਨੰਬਰ 2, ਕਿਉਂਕਿ ਉਹਨੇ ਹਵਾਈ ਜਹਾਜ਼ ਉਡਾਉਣਾ ਹੈ ਪਾਇਲਟ ਨੇ, ਇਸ ਲਈ ਉਹਨੇ ਉਤਰਨਾ ਹੈ, ਉੱਪਰ ਚੜ੍ਹਨਾ, ਹਮੇਸ਼ਾ ਮੁਸਤੈਦ ਚਾਹੀਦਾ ਹੈ। ਜੇ ਕੋਈ ਪਾਇਲਟ ਮੁਸਤੈਦ ਨਹੀਂ ਹੈ ਤਾਂ ਖਤਰਾ ਬਹੁਤ ਭਾਰੀ ਹੈ ਇਹਦੇ ਵਿੱਚ। ਇਸ ਲਈ ਉਹਨਾਂ ਨੂੰ ਜੋ ਹੈ ਕੰਮ ਦੇ ਘੰਟੇ ਉਹਨਾਂ ਲਈ ਨਿਯਮਿਤ ਕੀਤੇ, ਉਹਨਾਂ ਲਈ ਨਿਯਤ ਕੀਤੇ ਗਏ ਵੀ ਇੰਨੀ ਛੁੱਟੀ ਉਹਨਾਂ ਨੂੰ ਚਾਹੀਦੀ ਚਾਹੀਦੀ ਹੈ। ਪਰ ਇੰਨੇ ਸਾਲ ਬੀਤ ਗਏ, ਇੰਨਾ ਸਮਾਂ ਬੀਤ ਗਿਆ, ਇੰਡੀਗੋ ਨੇ ਕੋਈ ਇਹਦੇ ਬਾਰੇ ਨਹੀਂ ਲਏ ਕਦਮ। ਹੁਣ ਜਦੋਂ ਉਹ ਸਮਾਂ ਨਿਕਲ ਗਿਆ, ਉਹ ਤਰੀਕ ਆ ਗਈ, ਹੁਣ ਇੰਡੀਗੋ ਨੇ ਸ਼ਰਾਰਤ ਕੀ ਕੀਤੀ ਹੈ ਇਹਨਾਂ ਨੇ ਆਪਸ ਵਿੱਚ, ਮੈਨੂੰ ਤਾਂ ਲੱਗਦਾ ਕਿ ਸਰਕਾਰ ਵੀ ਵਿੱਚ ਹੀ ਹੋਏਗੀ, ਜੋ ਮੇਰੀ ਸਮਝ ਹੈ, ਸਿਵਲ ਐਵੀਏਸ਼ਨ ਮੰਤਰੀ ਵੀ ਵਿੱਚ ਹੀ ਹੋਣਾ ਹੈ ਆਪਸੀ ਸ਼ਾਇਦ, ਪਰ ਇਹ ਗੱਲ ਮੈਂ ਪੱਕੇ ਤਾਂ ਨਹੀਂ ਕਹਿ ਸਕਦਾ ਜਦ ਤੱਕ ਸਾਹਮਣੇ ਨਹੀਂ ਆਉਂਦੀ। ਜਿਹੜੀ ਗੱਲ ਸਾਹਮਣੇ ਹੈ ਉਹ ਤੇ ਦਿਖ ਹੀ ਰਹੀ ਹੈ ਕਿ ਇੰਡੀਗੋ ਨੇ ਅਚਾਨਕ ਹੀ ਫਲਾਈਟਾਂ ਰੱਦ ਕਰਤੀਆਂ। ਲੋਕ ਲਾਈਨਾਂ 'ਚ ਲੱਗੇ ਨੇ, ਹਵਾਈ ਜਹਾਜ਼ ਫੜਨ ਲਈ ਜਾ ਰਹੇ ਨੇ। ਕਿਸੇ ਨੇ ਮੁੰਬਈ ਤੋਂ ਦਿੱਲੀ ਆਣਾ ਹੈ, ਉਹਦਾ ਕੋਈ ਇਮਤਿਹਾਨ ਹੈ, ਕੋਈ ਬਿਮਾਰ ਹੈ, ਕਿਸੇ ਦੀ ਅੱਗੇ ਅੰਤਰਰਾਸ਼ਟਰੀ ਫਲਾਈਟ ਹੈ ਕਨੈਕਟਿੰਗ, ਉਹ ਲੈਣੀ ਹੈ। ਸੋ ਇੰਨੀ ਹਫੜਾ ਦਫੜੀ, ਹਾਹਾਕਾਰ ਮਚ ਗਿਆ ਸਾਰੇ ਦੇਸ਼ 'ਚ, ਲੱਖਾਂ ਮੁਸਾਫਰ ਹਵਾਈ ਅੱਡੇ ਤੇ 2 ਦਿਨ ਭੁੱਖੇ ਭਾਣੇ ਬੈਠੇ ਰਹੇ, ਕਿਉਂਕਿ ਕਿਸੇ ਹਵਾਈ ਅੱਡੇ ਤੇ ਇੰਨਾ ਇੰਤਜ਼ਾਮ ਤਾਂ ਹੁੰਦਾ ਹੀ ਨਹੀਂ ਖਾਣ ਪੀਣ ਦਾ। ਉੱਥੇ ਵੀ ਸਵਾਰੀ ਆਈ ਗਈ, ਜੇ 100 ਸਵਾਰੀ ਆਉਣ ਤੇ ਦੋ ਚਾਰ ਹੀ ਕੁਝ ਖਾਂਦੀਆਂ ਨੇ, ਬਾਕੀ ਤਾਂ ਫਲਾਈਟ ਲੈ ਕੇ ਤੁਰ ਜਾਂਦੀਆਂ ਨੇ ਲੋਕਲ, ਖਾਸ ਤੌਰ ਤੇ ਫਲਾਈਟਾਂ 'ਚ। ਸੋ ਇਸ ਲਈ ਜੋ ਇੰਡੀਗੋ ਨੇ ਕੀਤਾ ਵੀ ਸ਼ਰਾਰਤ ਕਰੋ, ਅਰਾਜਕਤਾ ਫੈਲੇਗੀ, ਸਰਕਾਰ ਫਿਰ ਆਪੇ ਝੁਕੇਗੀ, ਸਾਡੇ ਮਾਨਦੰਡਾਂ ਨੂੰ, ਮਾਪਦੰਡਾਂ ਨੂੰ ਕਮਜ਼ੋਰ ਕਰੇਗੀ, ਅਸੀਂ ਦੁਬਾਰਾ, ਉਹੀ ਹੋਇਆ, ਉਹੀ ਹੋਇਆ। ਇੱਕ ਭਾਰਤ ਸਰਕਾਰ, ਐਡੇ ਵੱਡੇ ਮੁਲਕ ਦੀ ਸਰਕਾਰ ਇੰਡੀਗੋ ਦੇ ਅੱਗੇ ਝੁਕ ਗਈ। ਹੁਣ ਅੱਜ ਦਾ ਬਿਆਨ ਹੈ ਕਿ ਅਸੀਂ ਇੰਡੀਗੋ ਤੇ ਸਖਤ ਐਕਸ਼ਨ ਲਵਾਂਗੇ। ਐਕਸ਼ਨ ਕੀ ਲਵੋਗੇ? ਹਾਲੇ ਵੀ ਫਲਾਈਟਾਂ ਪੂਰੀ ਨਹੀਂ ਹੋਈਆਂ, ਕੱਲ੍ਹ ਵੀ 650 ਫਲਾਈਟਾਂ ਰੱਦ ਹੋਈਆਂ। ਸੋ ਲੋਕਾਂ ਨੂੰ ਹਾਲੇ ਵੀ ਉਹ ਹੈ ਨਾ, ਅਨਿਸ਼ਚਿਤਤਾ ਹੈ, ਪਤਾ ਨਹੀਂ ਕੱਲ੍ਹ ਮੈਂ ਕਿਧਰੇ ਜਾਣਾ, ਮੈਨੂੰ ਫਲਾਈਟ ਮਿਲੇਗੀ ਕਿ ਨਹੀਂ ਮਿਲੇਗੀ। ਇਹ ਮਾਹੌਲ ਜਿਹੜਾ ਹੈ, ਬੜਾ ਹੀ ਖਤਰਨਾਕ ਮਾਹੌਲ, ਇਹ ਸਾਫ਼ ਦਰਸਾਉਂਦਾ ਹੈ ਕਿ ਕਿਵੇਂ ਅੱਜ ਸਾਡੇ ਦੇਸ਼ ਵਿੱਚ ਕਾਰਪੋਰੇਟ ਖੇਤਰ, ਧਨ ਕੁਬੇਰਾਂ ਦਾ ਹੱਥ ਜੋ ਸਾਰੀ ਜੋ ਸੱਤਾ ਆ ਗਈ ਹੈ ਨਾ ਇਸ ਵੇਲੇ, ਇਹ ਉਹਦਾ ਪ੍ਰਗਟਾਵਾ ਹੈ। ਉਹ ਕਿਵੇਂ ਕਦੇ ਵੀ ਬਲੈਕਮੇਲ ਕਰ ਲੈਣਗੇ ਇਸ ਮੁਲਕ ਦੇ ਲੋਕਾਂ ਨੂੰ, ਉਹਨਾਂ ਨੂੰ ਸਮਝਦੇ ਕੋਈ ਨਹੀਂ, ਭੇਡਾਂ ਬੱਕਰੀਆਂ ਵਾਂਗ ਆਪਣੀ ਫਲਾਈਟ ਦੇ ਉਹਨਾਂ ਨੇ ਉਹਨਾਂ ਨੂੰ ਟਰੀਟ ਕੀਤਾ, ਉਹਨਾਂ ਨੂੰ ਉਸ ਤਰ੍ਹਾਂ ਦੇਖਿਆ ਜਿਹੜੇ ਉੱਥੇ ਸਵਾਰੀਆਂ ਗਈਆਂ। ਇਹ ਕਦੇ ਵੀ ਦੇਸ਼ ਵਾਸੀਆਂ ਨੂੰ ਔਰ ਜੋ ਇਸ ਤਰੀਕੇ ਨਾਲ ਹੀ ਲੈਣਗੇ। ਉਹ ਜਿਹੜੀ ਖਤਰਨਾਕ ਗੱਲ ਕੀ ਹੋਣ ਜਾ ਰਹੀ ਹੈ ਇਸ ਦੇਸ਼ ਦੇ ਵਿੱਚ, ਇਹ ਇਕੱਲੇ ਇੰਡੀਗੋ ਤੇ ਗੱਲ ਨਹੀਂ ਰੁਕਣੀ। ਹੁਣ ਜਿਹੜੇ ਡਿਫੈਂਸ ਵੀ ਹੈ, ਉਹਦੇ ਵਿੱਚ ਵੀ ਸਰਕਾਰ ਨਿੱਜੀ ਕੰਪਨੀਆਂ ਨੂੰ ਦੇ ਰਹੀ ਹੈ। ਨਿੱਜੀ ਕੰਪਨੀ ਦਾ ਕੰਮ ਕੇਵਲ ਮੁਨਾਫਾ ਲੈਣਾ ਹੈ। ਇਹ ਇੱਥੇ ਹੀ ਨਹੀਂ, ਪਰਮਾਣੂ ਜਿਹੜੇ ਸਾਰਾ ਕੁਝ ਹੋ ਰਿਹਾ ਕਰਕੇ, ਉਹ ਵੀ, ਉੱਥੇ ਵੀ ਨਿੱਜੀ ਕੰਪਨੀਆਂ। ਨਿੱਜੀ ਕੰਪਨੀਆਂ ਤੇ ਕਦੇ ਵੀ ਵਿਕ ਸਕਦੀਆਂ, ਵਿਕਾਊ ਮਾਲ ਹੁੰਦੀਆਂ ਹਨ। ਅਸੀਂ ਜਾਣਦੇ ਹੀ ਹਾਂ ਆਪਣੇ ਕਾਰਪੋਰੇਟ ਸੈਕਟਰ ਨੂੰ। ਇਸ ਲਈ ਇਹ ਲੜਾਈ ਕੇਵਲ ਇੰਡੀਗੋ ਤੇ ਨਹੀਂ ਮੁੱਕਣੀ, ਇਹ ਇੱਕ ਰਾਜਨੀਤਿਕ ਵਿਚਾਰਕ ਲੜਾਈ ਹੈ, ਜਿਸ ਦੇ ਖਿਲਾਫ ਇਸ ਸਰਕਾਰ ਨੂੰ ਕਟਘਰੇ 'ਚ ਖੜਾ ਹੋਣਾ ਪਏਗਾ, ਲੋਕਾਂ ਨੂੰ ਜਵਾਬ ਇਹ ਆਪਣੇ ਦੇਣਾ ਪਏਗਾ। ਇਹ ਰੌਲਾ ਤਾਂ ਜ਼ਿਆਦਾ ਪੈ ਗਿਆ ਕਿਉਂਕਿ ਥੋੜੇ ਵੱਧ ਆਮਦਨੀ ਵਾਲੇ ਲੋਕ ਇੰਡੀਗੋ ਨੂੰ ਵਰਤਦੇ ਨੇ ਜਾਂ ਇਨ ਫਲਾਈਟਾਂ ਨੂੰ ਲੈਂਦੇ ਨੇ। ਅਪਰ ਮਿਡਲ ਕਲਾਸ ਨੂੰ ਲੈ ਲਓ, ਥੋੜਾ ਬਹੁਤ ਮਿਡਲ ਕਲਾਸ, ਲੇਕਿਨ ਗਰੀਬ ਆਦਮੀ ਤੇ ਗਰੀਬ ਆਦਮੀ ਦੀਆਂ ਰੇਲ ਗੱਡੀਆਂ ਦਾ ਕੀ ਹਾਲ ਹੈ? ਵੰਦੇ ਭਾਰਤ ਚਲਾਈ ਜਾ ਰਹੇ ਨੇ, ਦੂਜੀਆਂ ਗੱਡੀਆਂ ਦੀ ਹਾਲਤ ਇੰਨੀ ਖਰਾਬ ਹੈ, ਸ਼ੀਸ਼ੇ ਟੁੱਟੇ ਪਏ ਨੇ, ਹਵਾ ਆਂਦੀ ਹੈ ਸਰਦੀਆਂ ਦੇ ਵਿੱਚ। ਮੈਂ ਪਿੱਛੇ ਦਿੱਲੀ ਗਿਆ, ਉਹ ਹਵਾ ਹੀ ਹੈ ਜੇ ਖਿੜਕੀ ਬੰਦ ਹੀ ਨਾ ਹੋਏ। ਤੋ ਮੇਰਾ ਮਤਲਬ ਹੈ, ਬਹੁਤ ਵੱਡੀ ਲੜਾਈ ਹੈ, ਇਸ ਮੁਲਕ ਬੜਾ ਸੰਕਟ 'ਚ ਜਾ ਰਿਹਾ ਹੈ।
ਡਾਕਟਰ ਸਾਹਿਬ, ਮੈਂ ਇੱਕ ਅਖਬਾਰ ਦੀ ਸੰਪਾਦਕੀ ਪੜ੍ਹ ਰਿਹਾ ਸੀ ਕਿ 2024 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀ, ਉਹ ਤੋਂ ਪਹਿਲਾਂ ਇੰਡੀਗੋ ਨੂੰ ਚਲਾਉਣ ਵਾਲੇ ਇੰਟਰਗਲੋਬ ਗਰੁੱਪ ਜਿਹੜਾ ਹੈ, ਉਹਨੇ 36 ਕਰੋੜ ਦੇ ਚੋਣ ਬਾਂਡ ਖਰੀਦੇ ਔਰ ਜਿਹੜੀ ਰਿਪੋਰਟ ਦੇ ਮੁਤਾਬਕ ਜ਼ਿਆਦਾ ਉਹਦੇ ਚੋਂ ਪੈਸਾ ਜਿਹੜਾ ਉਹ ਭਾਜਪਾ ਦੇ ਖਾਤੇ ਵਿੱਚ ਗਿਆ।
ਤੋ ਇਸ ਕਰਕੇ ਕੋਈ ਇਹ ਵੀ ਕਾਰਨ ਹੋ ਸਕਦਾ ਹੈ ਕਿ ਸਰਕਾਰ ਇਹਨਾਂ ਦੇ ਅੱਗੇ ਕਿਉਂ ਝੁਕ ਰਹੀ ਹੈ ਜਾਂ ਕਿਉਂ ਇਹਨਾਂ ਤੇ ਕੋਈ ਇਸ ਤਰ੍ਹਾਂ ਦੇ ਕਾਨੂੰਨ ਲਾਗੂ ਨਹੀਂ ਕਰ ਰਹੀ।
ਇਹ ਤੇ ਸਾਫ਼ ਹੀ ਹੈ, ਇਹ ਤੇ ਸਾਫ਼ ਹੀ ਹੈ, ਹਾਲਾਂਕਿ ਸਬੂਤ ਜਦ ਤੱਕ ਨਹੀਂ ਆਂਦਾ, ਮੈਂ ਕੋਈ ਕਹਿ ਨਹੀਂ ਸਕਦਾ, ਪਰ ਦਿਖ ਤੇ ਰਿਹਾ ਹੀ ਨਾ, ਸਾਫ਼ ਦਿਖ ਰਿਹਾ ਹੈ। ਤੁਸੀਂ ਬਾਂਡਾਂ ਦੀ ਗੱਲ ਕੀਤੀ, ਉਂਝ ਵੀ ਸਰਕਾਰ ਇਹ ਹਰ ਖੇਤਰ ਵਿੱਚ ਜੋ ਕਾਰਪੋਰੇਟ ਦੇ ਅੱਗੇ ਝੁਕੀ ਜਾ ਰਹੀ ਹੈ, ਉਹ ਭਾਵੇਂ ਕਿਸਾਨਾਂ ਦੇ ਮਸਲੇ ਹੋਣ, ਭਾਵੇਂ ਮਜ਼ਦੂਰਾਂ ਦੇ ਜੋ ਕੋਡ ਬਿੱਲ ਹੋਣ ਜਾਂ ਸੀਡ ਬਿੱਲ ਹੋਏ, ਇਹ ਸਾਰੇ ਜਿਹੜੇ ਮਸਲੇ ਨੇ, ਇਹ ਕਾਰਪੋਰੇਟ ਖੇਤਰ ਨੂੰ ਖੁਸ਼ ਕਰਨ ਦੇ ਲਈ। ਹੁਣ ਸਵਾਲ ਤੇ ਇਹ ਹੈ ਵੀ ਜੇ ਸਾਰਾ ਕੁਝ ਉਹਨਾਂ ਨੇ ਹੀ ਕਰਨਾ ਹੈ ਤੇ ਸਰਕਾਰ ਨੇ ਰੈਗੂਲੇਟ ਵੀ ਨਹੀਂ ਕਰਨਾ। ਹੁਣ ਤੁਸੀਂ ਦੇਖੋ, ਜਦੋਂ ਇੰਡੀਗੋ ਦੀ ਫਲਾਈਟਾਂ ਤੇ ਰੱਦ ਹੋ ਗਈਆਂ, ਜੇ ਕਿਸੇ ਨੇ ਐਮਰਜੈਂਸੀ ਜਾਣਾ ਹੀ ਸੀ ਤੇ ਉਹਨੂੰ ਫਲਾਈਟ ਲਈ 80-80 ਹਜ਼ਾਰ,
80,000, ਲੱਖ ਤੱਕ ਵੀ ਟਿਕਟਾਂ ਅਖਬਾਰਾਂ 'ਚ ਆਇਆ, ਲੱਖ ਤੱਕ ਵੀ।
ਲੱਖ ਤੱਕ ਵੀ ਟਿਕਟ ਸਰਕਾਰ ਨੇ ਕੋਈ ਚੈੱਕ ਕੀਤਾ ਹੈ ਉਹਨਾਂ ਨੂੰ?
ਕੋਈ ਚੈੱਕ ਨਹੀਂ।
ਉਹਨਾਂ ਪੈਸੇ, ਇੰਡੀਗੋ ਨੇ ਕੀ ਕੀਤਾ ਜੀ, ਮੈਂ ਤੁਹਾਡੀ ਟਿਕਟ ਵਾਪਸ ਕਰ ਦਿਆਂਗਾ। ਟਿਕਟ ਵਾਪਸ ਕਰਨ ਨਾਲ ਕੀ ਹੋਇਆ? ਸੋ ਇਹ ਬਹੁਤ ਗੰਭੀਰ ਮਸਲਾ ਹੈ। ਇਹ ਕਾਰਪੋਰੇਟ ਪੱਖੀ ਸਰਕਾਰ ਹੈ, ਇਹਦੇ ਖਿਲਾਫ ਬੜੀ ਧਿਆਨਪੂਰਵਕ, ਬੜੀ ਸੰਜੀਦਗੀ ਨਾਲ ਜੋ ਹੈ ਇੱਕ ਵਿਚਾਰਕ ਤੇ ਰਾਜਨੀਤਿਕ ਲੜਾਈ ਲੜਨੀ ਪਏਗੀ, ਬੜੇ ਹੀ ਸੁਚੱਜੇ ਜਥੇਬੰਦ ਢੰਗ ਦੇ ਨਾਲ।
ਸੋ ਦਰਸ਼ਕੋ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੰਡੀਗੋ ਕੰਪਨੀ ਜਿਹੜੀ ਕਿਸੇ ਵੇਲੇ ਬਹੁਤ ਛੋਟੀ ਜਿਹੀ ਕੰਪਨੀ ਔਰ ਪਿੱਛੇ ਹੁੰਦੀ ਸੀ, ਖਾਸ ਕਰ ਕਰੋਨਾ ਦੇ ਸਮੇਂ ਦੇ ਵਿੱਚ ਇਹ ਬਹੁਤ ਚੜ੍ਹੀ ਔਰ ਪੂਰਾ ਜਿਹੜਾ ਇਹਨੂੰ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦਾ ਸਮਰਥਨ ਮਿਲਿਆ ਕਿ ਅੱਜ ਇਹ ਤਕਰੀਬਨ 63% ਜਿਹੜਾ ਸ਼ੇਅਰ ਹੈ ਉਹ ਇੰਡੀਗੋ ਕੰਪਨੀ ਕੋਲ ਹੈ। ਲੇਕਿਨ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਅਗਰ ਸਾਰਾ ਕੁਝ ਹੀ ਪ੍ਰਾਈਵੇਟ ਔਰ ਨਿੱਜੀ ਲੋਕਾਂ ਨੇ ਕਰਨਾ ਹੈ, ਉਹਨਾਂ ਨੂੰ ਹੈਂਡਓਵਰ ਕਰਨਾ ਹੈ, ਤਾਂ ਸਰਕਾਰ ਨੇ ਤਾਂ ਸਿਰਫ ਫਿਰ ਕੀ ਰੈਫਰੀ ਦਾ ਕੰਮ ਕਰਨਾ ਹੈ, ਦੇਸ਼ ਦੇ ਲੋਕਾਂ ਦਾ ਧਿਆਨ ਕੌਣ ਰੱਖੇਗਾ? ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀ ਆਵਾਜਾਈ ਹੈ, ਭਾਵੇਂ ਉਹ ਰੇਲਵੇ ਹੈ, ਭਾਵੇਂ ਹਵਾਈ ਹੈ, ਉਹ ਸਰਕਾਰੀ ਖੇਤਰ ਦੇ ਵਿੱਚ ਹੋਣੀ ਚਾਹੀਦੀ ਹੈ ਔਰ ਸਰਕਾਰ ਨੂੰ ਆਪ ਉਹਨੂੰ ਮੋਨੀਟਰ ਕਰਨਾ ਚਾਹੀਦਾ ਹੈ, ਤਾਂ ਹੀ ਲੋਕਾਂ ਦਾ ਵਿਸ਼ਵਾਸ ਬਣੇਗਾ। ਸਾਡਾ ਅੱਜ ਦਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਿਆ, ਇਹਦੇ ਬਾਰੇ ਤੁਸੀਂ ਆਪਣੇ ਕਮੈਂਟ ਜ਼ਰੂਰ ਦੇਣਾ। ਇਸ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਕੱਲ੍ਹ ਫੇਰ ਕਿਸੇ ਹੋਰ ਖਬਰ ਨਾਲ ਮਿਲਾਂਗੇ। ਸ਼ੁਕਰੀਆ।